ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜ੍ਹਾਇਆ ਬੇੜੇ। ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਸੋ ਅੱਜ ਆਪਾਂ ਵਿਚਾਰ ਕਰਦੇ ਹਾਂ ਸਾਡੇ ਘਰਾਂ ਦੇ, ਪਰਿਵਾਰਾਂ ਦੇ ਟੁੱਟਦੇ ਰਿਸ਼ਤੇ, ਆਪ ਦੇ ਵਿੱਚ ਖੇਰੂ ਖੇਰੂ ਜਿਹੜਾ ਆਪਾਂ ਹੋਏ ਪਏ ਆ ਪਰਿਵਾਰ, ਇਹਦਾ ਕਾਰਨ ਕੀ ਹੈ? ਅਸੀਂ ਧਾਰਮਿਕ ਹਾਂ, ਅਸੀਂ ਗੁਰਸਿੱਖ ਹਾਂ, ਜਾਂ ਅਸੀਂ ਧਰਮ ਨੂੰ ਅਪਣਾਇਆ ਹੈ, ਜਾਂ ਸਾਡੇ ਸੰਸਕਾਰ ਨੇ ਜਿਹੜੇ ਆਨੰਦ ਕਾਰਜ ਸੰਸਕਾਰ, ਅੰਤਮ ਸੰਸਕਾਰ, ਸਾਡੀਆਂ ਅਰਦਾਸਾਂ, ਅਸੀਂ ਸਭ ਕੁਝ ਕਰਦੇ ਹੋਏ ਧਰਮੀ ਅਸੀਂ ਅਖਵਾਉਂਦੇ ਹਾਂ, ਅਖਵਾ ਕੇ ਰਾਜੀ ਹਾਂ, ਧਰਮੀ ਬਣ ਕੇ ਰਾਜੀ ਨਹੀਂ। ਅਸੀਂ ਉੱਚੀਆਂ ਪਦਵੀਆਂ ਤੇ ਕਿਉਂ ਨਹੀਂ ਜਾ ਸਕਦੇ? ਤੇ ਸਾਡੀ ਅਵਸਥਾ ਕਿੱਥੇ ਖੜ੍ਹੀ ਹੈ? ਪਹਿਲਾਂ ਤਾਂ ਵਾਹਿਗੁਰੂ ਅਕਾਲ ਪੁਰਖ ਨਾ ਭਾਂਡਾ ਬਣਾਉਂਦਾ ਬੰਦੇ ਦਾ ਵੀ ਇਹ ਕਿਸੇ ਚੀਜ਼ ਨੂੰ, ਕਿਸੇ ਅਹੁਦੇ ਨੂੰ ਸਾਂਭਣ ਯੋਗ ਹੋ ਗਿਆ। ਸੰਸਾਰ ਵੀ ਇਸ ਤਰ੍ਹਾਂ ਹੀ ਦੇਖਦਾ ਹੈ। ਜਦੋਂ ਕਿਸੇ ਦਾ ਰਿਸ਼ਤਾ ਨਹੀਂ ਹੁੰਦਾ, ਕੋਈ ਵਿਆਹਿਆ ਨਹੀਂ ਜਾਂਦਾ, ਉਹਦਾ ਕਾਰਨ ਕੀ ਹੁੰਦਾ? ਉਹਨੂੰ ਸੰਸਾਰ ਕਿਵੇਂ ਦੇਖਦਾ ਵੀ ਸਾਡੇ ਬੱਚੇ ਦਾ ਰਿਸ਼ਤਾ ਹੋ ਜੇ। ਜਦੋਂ ਰਿਸ਼ਤਾ ਕਰਾਉਣ ਦੀ ਗੱਲ ਪੰਜ ਸੱਤ ਬੰਦਿਆਂ 'ਚ ਕੀਤੀ ਜਾਂਦੀ ਹੈ, ਤਾਂ ਉੱਥੇ ਕੀ ਵਿਚਾਰ ਆਉਂਦੇ ਨੇ ਵੀ ਇਹ ਮੁੰਡਾ ਭਾਈ ਵਿਆਹੁਣ ਦੇ ਲਾਇਕ ਨਹੀਂ, ਇਹ ਘਰ ਚਲਾ ਨਹੀਂ ਸਕਦਾ, ਭਾਵ ਵਿਆਹੁਣ ਦੇ ਯੋਗ ਹੈ ਨਹੀਂ ਇਹ, ਇਹਦੀ ਅਵਸਥਾ ਨਹੀਂ ਹੈਗੀ। ਚਲੋ ਜੇ ਓਹਲੇ ਦੇ ਨਾਲ, ਜਿਵੇਂ ਕਿਸੇ ਨੇ ਅਰਥ ਕੀਤੇ ਸੀ, ਕਹਿੰਦੇ ਵਿਚੋਲਾ ਕੀ ਹੁੰਦਾ ਹੈ? ਵਿਚੋਲੇ ਦਾ ਮਤਲਬ ਹੁੰਦਾ, ਇੱਕ ਤਾਂ ਹੁੰਦਾ ਵਿਚਕਾਰਲਾ ਬੰਦਾ, ਵਿਚਲਾ, ਦੋਨੇ। ਇੱਕ ਨੇ ਅਰਥ ਕੱਢਿਆ, ਕਹਿੰਦੇ ਵਿੱਚ ਪਲੱਸ ਓਹਲਾ, ਜਿਹੜਾ ਕਹਿੰਦੇ ਦੋਨੇ ਰਿਸ਼ਤਿਆਂ ਦੇ ਵਿੱਚ ਜਿਹੜੀਆਂ ਕਮੀਆਂ ਨੇ ਉਹਨਾਂ ਦਾ ਓਹਲਾ ਰੱਖ ਕੇ ਦੋਨਾਂ ਨੂੰ ਮਿਲਾ ਦੇਵੇ। ਮੈਨੂੰ ਇਹ ਸਹੀ ਲੱਗਦਾ।
ਸਾਡੇ ਪਰਿਵਾਰਾਂ ਦੇ ਟੁੱਟਦੇ ਰਿਸ਼ਤੇ ਦਾ ਕਾਰਨ ਕੀ ਹੈ? ਸਾਡੇ ਧਰਮ ਨਾਲ ਹੈ। ਕਹਿਣ ਦਾ ਭਾਵ ਅਸੀਂ ਧਾਰਮਿਕ ਅਖਵਾਉਣਾ ਚਾਹੁੰਦੇ ਹਾਂ, ਧਾਰਮਿਕ ਬਣਨਾ ਨਹੀਂ ਚਾਹੁੰਦੇ। ਪਰਿਵਾਰ ਚਲਾਉਣ ਵਾਸਤੇ ਸਹਿਣ ਸ਼ਕਤੀ, ਦਇਆ, ਸਾਰੇ ਸਿੱਖ ਜਗਤ ਨੂੰ ਸੱਚੇ ਪਾਤਸ਼ਾਹ ਮਹਾਰਾਜ ਨੇ ਸੇਵਕ ਸਿੱਖ ਸਭੈ ਕਰਤਾਰਾ ਸੁਖੀ ਵਸੈ ਮੋਰੋ ਪਰਿਵਾਰਾ। ਕਿੰਨੇ ਹੀ ਆਏ, ਆਪਾਂ ਇੱਕ ਆਪਦਾ ਪਰਿਵਾਰ ਨਹੀਂ ਸਾਂਭ ਸਕਦੇ ਹੈਗੇ। ਦੋ ਤਿੰਨ ਬੱਚੇ ਹੁੰਦੇ ਨੇ ਵੱਧ ਤੋਂ ਵੱਧ ਆਪਣੇ ਪਰਿਵਾਰਾਂ ਵਿੱਚ, ਤੇ ਆਪਾਂ ਉਹਨਾਂ ਦਾ ਜਦੋਂ ਪਾਲਣਾ ਪੋਸ਼ਣਾ ਨਹੀਂ ਕਰ ਸਕਦੇ ਹੈਗੇ, ਵੱਡੇ ਅਸੀਂ ਜਥੇਦਾਰ ਜਾਂ ਮੰਤਰੀ, ਮੁੱਖ ਮੰਤਰੀ ਕਿਵੇਂ ਬਣ ਸਕਦੇ ਹਾਂ? ਜੇ ਬਣ ਵੀ ਗਏ, ਇਹ ਚੀਜ਼ਾਂ ਨੂੰ ਸਾਂਭਣਾ ਬਹੁਤ ਔਖਾ ਹੈ। ਸੋ ਕਹਿਣ ਦਾ ਭਾਵ ਅਸੀਂ ਸਾਡੀ ਅਰਦਾਸ ਤੋਂ ਹੀ ਬਹੁਤ ਵੱਡੀ ਸਿੱਖਿਆ ਲੈ ਸਕਦੇ ਹਾਂ। ਜਿਨ੍ਹਾਂ ਧਰਮ ਇਹ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੇ ਚੜ੍ਹੇ, ਆਰੇ ਨਾਲ ਚਿਰਾਏ ਗਏ। ਕੀ ਇਹਨਾਂ ਚੀਜ਼ਾਂ ਨੂੰ ਸਹਿਣਾ ਸੌਖਾ ਹੈ? ਅਸੀਂ ਕਹਿੰਦੇ ਹਾਂ ਸਾਡਾ ਤਾਰੂ ਸਿੰਘ, ਤਾਰੂ ਸਿੰਘ, ਭਾਈ ਤਾਰੂ ਸਿੰਘ ਜੀ ਸਤਿਕਾਰਯੋਗ, ਉਹਨਾਂ ਦਾ ਆਪਾਂ ਕੀ ਦੇਣਾ ਦੇ ਸਕਦੇ ਹਾਂ? ਅਸੀਂ ਉਹਨਾਂ ਦੇ ਵਾਰਸ ਕਹਾਉਂਦੇ ਹਾਂ ਵੀ ਉਹਨਾਂ ਦੇ ਵਿੱਚੋਂ ਅਸੀਂ। ਕਿ ਸਾਡੇ ਘਰ ਵਾਲੀ ਜਾਂ ਸਾਡੀ ਮਾਤਾ, ਸਾਡਾ ਪਿਓ ਸਾਨੂੰ ਥੋੜ੍ਹਾ ਜਿਹਾ ਰੁੱਖਾ ਬੋਲ ਦੇਵੇ, ਕੀ ਅਸੀਂ ਇੰਨਾ ਕੁ ਦੁੱਖ ਸਹਾਰ ਸਕਦੇ ਹਾਂ? ਕਿ ਅਸੀਂ ਪਰਿਵਾਰ ਦਾ ਮੁਖੀ ਜਾਂ ਪਰਿਵਾਰ ਦਾ ਮੈਂਬਰ ਇੱਕ ਦੂਜੇ ਨਾਲ ਪਿਆਰੇ ਕਹਾਉਣ ਦੇ ਇੱਕ ਦੂਜੇ ਦੇ ਅਸੀਂ ਹੱਕਦਾਰ ਹੈਗੇ ਆ? ਇੱਕ ਪਾਸੇ ਤਾਰੂ ਸਿੰਘ ਦੇ ਵਾਰਸ ਕਹਾਉਂਦੇ ਆ, ਖੋਪੜੀਆਂ ਉਤਰ ਗਈਆਂ, ਪਰ ਕੋਈ ਪਰਵਾਹ ਨਹੀਂ। ਕਿੱਡੀ ਸਹਿਣ ਸ਼ਕਤੀ ਹੈ। ਉਹਨਾਂ ਵਿੱਚੋਂ ਇੱਕ ਅੱਧਾ ਕਿਣਕਾ ਤਾਂ ਸਾਨੂੰ ਆਉਣਾ ਚਾਹੀਦਾ। ਅਸੀਂ ਨੀਵਾਂ ਨਹੀਂ ਹੋਣਾ ਜਾਣਦੇ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਕਹਿੰਦੇ ਸਾਰੀਆਂ ਚੰਗਿਆਈਆਂ ਤੱਤ ਨਿਚੋੜ ਮਿੱਠਤ, ਨੀਵਾਂਪਣ। ਸਾਨੂੰ ਤਾਂ ਐ ਹੋ ਜਾਂਦਾ ਜੇ ਅਸੀਂ ਕਿਸੇ ਮੂਹਰੇ ਨੀਵਾਂ ਹੋ ਗਏ ਵੀ ਸਾਡੀ ਸਿੱਖੀ ਚਲੀ ਗਈ, ਸਿੱਖੀ ਅਣਖ ਨਹੀਂ। ਅਣਖ ਕੁਛ ਹੋਰ ਚੀਜ਼ ਹੁੰਦੀ ਹੈ, ਇਹ ਨਿਮਰਤਾ ਹੈ। ਰਿਸ਼ਤਿਆਂ ਨੂੰ ਕਾਇਮ ਰੱਖਣ ਵਾਸਤੇ ਨੀਵਾਂ ਹੋਣਾ ਬਹੁਤ ਜ਼ਰੂਰੀ ਹੈ। ਗੁਰਸਿੱਖੀ ਦੇ ਵਿੱਚ ਰਿਸ਼ਤਾ ਕੀ ਹੈ? ਜੋ ਦੀਖੈ, ਜੋ ਦੀਸੈ ਗੁਰਸਿੱਖੜਾ, ਤਿਨ ਨਿਮ ਨਿਮ ਲਾਗੋਂ ਪਾਏ ਜੀਉ। ਕਹਿੰਦੇ ਮਹਾਰਾਜ, ਜਿਹਦਾ ਆਪਦੇ ਨਾਲ ਰਿਸ਼ਤਾ ਹੈ ਪ੍ਰੇਮ ਦਾ, ਮੈਂ ਉਹਦੇ ਵੀ ਪੈਰੇ ਚਰਨੀ ਲੱਗਾ। ਸਾਡੇ ਅੰਦਰ ਸਹਿਣ ਸ਼ਕਤੀ ਨਹੀਂ ਹੈਗੀ। ਕਿੱਥੇ ਮਸਤ ਬੰਦੇ ਹੁੰਦੇ ਨੇ, ਜੇ ਕਹਿ ਤਾ ਕੋਈ ਗੱਲ ਨਹੀਂ। ਆਪਾਂ ਛੋਟਾ ਜਿਹਾ ਘੇਰਾ ਜਿਹੜਾ, ਇੰਨਾ ਕੁ ਨਿੱਕਾ ਜਿਹਾ ਘੇਰਾ, ਦੇਖੋ, ਘੜੀ ਘੁੰਮਦੀ ਹੈ ਨਾ 12 ਘੰਟਿਆਂ ਦੇ ਵਿੱਚ, ਉਹ ਵੀ ਇੱਕ ਵਾਰੀ ਜਦੋਂ 12 ਵੱਜਦੇ ਨੇ, 12 ਵਾਲੀ ਛੋਟੀ ਸੂਈ ਵੀ ਉੱਥੇ ਹੁੰਦੀ ਹੈ, ਉਦੋਂ ਵੱਡੀ ਜਿਹੜੀ ਮਿੰਟਾਂ ਦੱਸਦੀ ਹੈ ਉਹ ਵੀ ਉੱਥੇ ਹੁੰਦੀ ਹੈ 12 ਤੇ, ਸਕਿੰਟਾਂ ਵਾਲੀ ਸੂਈ ਹੈ ਜਿਹੜੀ ਉਹ ਵੀ 12 ਤੋਂ ਹੁੰਦੀ ਹੈ। ਫਿਰ ਆਪਾਂ ਕਹਿੰਦੇ ਪੂਰੇ 12 ਵੱਜ ਗਏ। ਜਦ ਤੱਕ ਆਪਾਂ ਇੱਕ ਦਿਨ ਵਿੱਚ ਦੀ ਇੱਕ ਵਾਰੀ ਚੰਗੀ ਤਰ੍ਹਾਂ ਇਕੱਠੇ ਨਹੀਂ ਹੁੰਦੇ ਨਾ, ਉਹਦੇ ਸ਼ਿਕਵੇ ਗਿਲੇ ਮਿਟਾ ਕੇ, ਤਾਂ ਅਸੀਂ ਇੱਕ ਪਰਿਵਾਰ ਨਹੀਂ ਕਹਾ ਸਕਦੇ। ਘੜੀ ਵੀ ਸਾਡੇ ਨਾਲੋਂ ਵਧੀਆ ਹੈ, ਘੜੀ ਦੀਆਂ ਸੂਈਆਂ ਵੀ ਸਾਡੇ ਨਾਲੋਂ ਵਧੀਆ ਨੇ, ਜਿਹੜੀਆਂ ਦਿਨ ਵਿੱਚ ਦੀ ਇੱਕ ਵਾਰੀ ਤਾਂ ਇਕੱਠੀਆਂ ਹੋ ਜਾਂਦੀਆਂ ਨੇ, ਇੱਕ ਵਾਰੀ ਜ਼ਰੂਰ ਇਕੱਠੀਆਂ ਹੁੰਦੀਆਂ ਨੇ। ਖੜਿਆ ਹੋਇਆ ਟਾਈਮ ਪੀਸ ਵੀ ਇੱਕ ਵਾਰੀ ਸਹੀ ਹੁੰਦਾ। ਕਿਵੇਂ? ਜੇ ਇੱਕ ਸਾਲ ਤੋਂ ਕੋਈ ਟਾਈਮ ਪੀਸ ਖੜਾ ਹੈ, ਕਲਾਕ ਖੜਾ ਹੈ, ਜੇ ਉਹ ਖੜਾ ਕਿੱਥੇ ਹੈ ਵੀ 3:20 ਤੇ ਖੜਾ ਹੈ, ਉਹ ਖੜੇ ਹੈ ਸਾਲ ਭਰ ਹੋਏ ਖੜੇ ਨੂੰ ਉਹਨੂੰ, ਵੀ 3 ਤੇ ਸੂਈ ਖੜੀ ਹੈ, ਇੱਕ 20 ਮਿੰਟ ਤੇ ਖੜੀ ਹੈ ਮਿੰਟਾਂ ਵਾਲੀ ਸੂਈ। ਜਦੋਂ ਸਹੀ 3:20 ਹੋਣਗੀਆਂ, ਉਹ ਵੀ ਇੱਕ ਵਾਰੀ ਸਹੀ ਹੋ ਜਾਂਦਾ। ਖੜਿਆ ਟਾਈਮ ਪੀਸ ਵੀ ਸਾਲ ਭਰ ਦਾ ਇੱਕ ਵਾਰ ਤਾਂ ਉਹ ਵੀ ਸਹੀ ਹੁੰਦਾ ਹੈ। ਪਰ ਅਸੀਂ ਸਹੀ ਹੁੰਨੇ ਆ ਪਰਿਵਾਰਾਂ ਵਿੱਚ? ਕਿਸੇ ਦੀ ਅਸੀਂ ਸਹਿੰਦੇ ਨਹੀਂ ਹੈਗੇ। ਇਸ ਕਰਕੇ ਸਹਿਣ ਸ਼ਕਤੀ ਤੋਂ ਬਿਨਾਂ, ਸਬਰ ਤੋਂ ਬਿਨਾਂ, ਸੰਤੋਖ ਤੋਂ ਬਿਨਾਂ ਅਸੀਂ ਇਹ ਕਹਿਣਾ ਭੁੱਲ ਗਏ ਵੀ ਚਲ ਕੋਈ ਗੱਲ ਨਹੀਂ, ਮੇਰਾ ਪਤਾ ਹੈ, ਜੇ ਕਹਿ ਤਾਂ ਕੋਈ ਗੱਲ ਨਹੀਂ। ਸਹਿਣ ਸ਼ਕਤੀ ਤੋਂ ਬਿਨਾਂ ਸਾਡਾ ਪਰਿਵਾਰ ਜਿਹੜਾ ਖੇਰੂ ਖੇਰੂ ਹੈ। ਇਹ ਗੱਲਾਂ ਮਹਾਰਾਜ ਨੂੰ ਮਨਜ਼ੂਰ ਨਹੀਂ। ਮਹਾਰਾਜ ਤਾਂ ਕਹਿੰਦੇ ਗਰੀਬੀ ਗਦਾ ਹਮਾਰੀ। ਸਾਡਾ ਸਭ ਤੋਂ ਵੱਡਾ ਹਥਿਆਰ ਹੈ ਜਿਹੜਾ ਗਰੀਬੀ ਹੈ, ਮਨ ਦੀ ਗਰੀਬੀ। ਉਹ ਤਾਂ ਸੁਖਮਨੀ ਸਾਹਿਬ ਦੇ ਪਾਠ ਆਪਾਂ ਕਰਦੇ ਹਾਂ ਵੀ ਇੰਨੇ ਪਾਠ ਕਰ ਲਏ। ਇਹ ਜਿਹੜੀ ਇਹ ਤੁਕ ਆਉਂਦੀ ਹੈ ਨਾ, ਆਪਣੇ ਆਪ ਕੋ ਜਾਣੈ ਨੀਚਾ ਸੋਈ ਗਨੀਐ ਸਭ ਤੇ ਉੱਚਾ, ਇਹਦੇ ਅਰਥ ਕੌਣ ਕਰੂਗਾ? ਮਹਾਰਾਜ ਜਿਹੜਾ ਆਪਦੇ ਆਪ ਤੋਂ ਆਪਣੇ ਆਪ ਨੂੰ ਸਭ ਤੋਂ ਨੀਵਾਂ ਸਮਝਦੇ, ਮੇਰੀ ਨਜ਼ਰਾਂ ਵਿੱਚ ਸਭ ਤੋਂ ਉੱਚਾ ਉਹ। ਆਪਦੇ ਘਰਦਿਆਂ ਦੀਆਂ ਗੱਲਾਂ ਨਹੀਂ ਸਹਿ ਸਕਦੇ ਆਪਾਂ। ਕਈ ਵਾਰੀ ਬੰਦਾ ਮਰ ਜਾਂਦਾ, ਕੋਈ ਬਾਹਲੀ ਵੱਡੀ ਗੱਲ ਨਹੀਂ, ਪਰ ਮਰਨਾ ਸੌਖਾ ਹੈ, ਪਰ ਕਿਸੇ ਦੀ ਖਾਤਰ ਜਿਉਣਾ ਬਹੁਤ ਔਖਾ ਹੈ। ਜ਼ਿੰਦਗੀ ਇਹਦਾ ਨਾਮ ਨਹੀਂ ਹੈਗਾ ਕਿ ਜਾਣੀ ਕਿ ਮਰਦੇ ਰਹੋ, ਖਪਦੇ ਰਹੋ। ਕਈ ਵਾਰੀ ਕਿਸੇ ਵਾਸਤੇ ਜਿਉਣਾ ਵੀ ਜ਼ਰੂਰੀ ਹੈ। ਆਪਾਂ ਉਹ ਤਾਂ ਕਹਿੰਦੇ ਆ ਵੀ ਸਾਡਾ ਪਿਆਰ ਹੈ, ਜੋ ਥੋੜੀ ਜਿਹੀ ਗੱਲ ਕਹੀ ਜਾਵੇ ਫਿਰ ਜਿਹੜਾ ਬੰਦਾ ਕੋਈ 6 ਮਹੀਨੇ ਪਿਆਰ ਦਿਖਾਉਂਦਾ, ਪਿਆਰ ਯਾਦ ਨਹੀਂ, ਜੇ 6 ਮਹੀਨੇ ਵਿੱਚ ਇੱਕ ਵਾਰੀ ਕੋਈ ਗੱਲ ਕਹਿਤੀ ਆਪਣੇ ਪਰਿਵਾਰ ਵਿੱਚੋਂ, ਉਹ ਚੁਭੀ ਜਾਊਗੀ।
ਪਤਾ ਨਹੀਂ ਲੱਗਦਾ ਫਿਰ ਪ੍ਰਸ਼ਾਦਾ ਕਿੱਧਰ ਗਿਆ, ਕਿਹਨੇ ਖਾਣਾ, ਕਿਹਨੇ ਪੀਣਾ, ਕਿੱਧਰ ਨੀਂਦ ਗਈ। ਫਿਰ ਆਪਾਂ ਦੂਜੇ ਦੇ ਘਰਾਂ ਵੱਲ ਦੇਖਦੇ, ਉਹਨਾਂ ਦਾ ਪਰਿਵਾਰ ਕਿੰਨਾ ਵਧੀਆ, ਪਰ ਘਰ ਘਰ ਇਹੀ ਕੋਠੇ ਚੜ੍ਹ ਕੇ ਦੇਖੀਏ, ਘਰ ਘਰ ਇਹੀ ਅੱਗ, ਸਾਰਾ ਕੁਛ ਸਾਰੇ ਕਿਤੇ ਇਹੀ ਹੋਇਆ, ਖੇਰੂ ਖੇਰੂ ਹੋਇਆ ਪਿਆ। ਕਾਹਦੇ ਬਿਨਾਂ? ਸਿਰਫ ਗੁਰੂ ਦੀ ਮੱਤ ਹੈ। ਜਿਹੜਾ ਖੋਪੜੀਆਂ ਲਹਾਈਆਂ, ਆਰਿਆਂ ਤੇ ਚੜ੍ਹੇ, ਬੰਦ ਬੰਦ ਕਟਾਏ, ਆਰੇ ਸਿਰ ਉੱਤੇ ਰਖਾਏ ਗਏ, ਚਰਖਿਆਂ ਚੜ੍ਹੇ, ਕੀ ਕੁਛ ਨਹੀਂ ਹੋਇਆ। ਉਹਨਾਂ ਨੂੰ ਯਾਦ ਭੁੱਲ ਗਏ, ਉਹਨਾਂ ਨੂੰ ਕੀ ਕੁਛ ਹੋਇਆ, ਕਿੰਨੀ ਤਕਲੀਫ ਹੋਈ। ਆਪਾਂ ਛੋਟੀ ਜਿਹੀ ਗੱਲ ਤੇ, ਉਹ ਵੀ ਆਪਣੇ ਪਰਿਵਾਰ ਦੀ, ਜੇ ਆਪਾਂ ਉਹ ਇੰਨਾ ਕਹਿ ਦਈਏ ਨਾ ਵੀ ਤੈਂ ਕਹਿ ਤਾ, ਮੈਨੂੰ ਤੇਰੀ ਆਵਾਜ਼ ਮਿੱਠੀ ਲੱਗਦੀ ਹੈ, ਮੈਨੂੰ ਨਹੀਂ ਤੇਰਾ ਗੁੱਸਾ ਆਉਂਦਾ ਹੈਗਾ। ਬਸ ਗੱਲ ਨੂੰ ਇੱਕ ਨਾ, ਗੱਲ ਤਾਂ ਅਸੀਂ ਕਹਿਣੀ ਹੁੰਦੀ ਹੈ, ਪਰ ਸਾਡੇ ਕੋਲ ਗੱਲ ਕਹਿਣ ਦਾ ਜਾਣੀ ਕਿ ਪੈਕਿੰਗ ਨਹੀਂ ਹੈਗੀ ਸਾਡੇ ਕੋਲ। ਸਾਡੇ ਘਰ ਵਿੱਚ ਅਸੀਂ ਜੋ ਮਰਜ਼ੀ ਵਧੀਆ ਚੀਜ਼ਾਂ ਬਣਾ ਲਈਏ, ਪਰ ਅਸੀਂ ਦੁਕਾਨਾਂ ਵਾਲੀਆਂ ਚੀਜ਼ਾਂ ਵੱਲ, ਬਾਜ਼ਾਰੀ ਚੀਜ਼ਾਂ ਵੱਲ ਕਿਉਂ ਭੱਜਦੇ ਹਾਂ? ਕਿਉਂਕਿ ਵਿੱਚ ਤਾਂ ਸੜੀਆਂ ਹੋਈਆਂ ਚੀਜ਼ਾਂ ਹੁੰਦੀਆਂ ਨੇ, ਮਟੀਰੀਅਲ ਸੜਿਆ ਹੋਇਆ ਹੁੰਦਾ ਬੇਕਾਰ। ਉਹ ਕਿਉਂ ਖਰੀਦ ਕੇ ਰਾਜੀ ਹਾਂ? ਉਹਨਾਂ ਦੀ ਪੈਕਿੰਗ ਵਧੀਆ ਹੁੰਦੀ ਹੈ, ਸੋਹਣਾ ਚਮਕਦਾਰ ਉੱਤੇ ਕਾਗਜ਼ ਲਾਇਆ ਹੁੰਦਾ, ਉੱਤੇ ਵਧੀਆ ਵਧੀਆ ਲਿਖਿਆ ਹੁੰਦਾ। ਉਹੀ ਚੀਜ਼ ਅਸੀਂ ਘਰੇ ਸਾਨੂੰ ਮਿਲੇ ਨਹੀਂ ਛਕਦੇ, ਚਮਕ ਚਮਕਦੇ ਮਰਦੇ। ਇਸ ਕਰਕੇ ਗੱਲਾਂ ਦੀ ਵੀ ਪੈਕਿੰਗ ਹੁੰਦੀ ਹੈ। ਜੇ ਅਸੀਂ ਉਸੇ ਗੱਲ ਨੂੰ ਨਾ ਇੱਕ ਪਿਆਰ ਦੇ ਨਾਲ, ਪਿਆਰ ਦੇ ਲਹਿਜੇ ਨਾਲ ਕਹਿ ਦਈਏ, ਪਹਿਲਾਂ ਜਿਹੜਾ ਮਨ ਦੇ ਵਿੱਚ ਵਿਚਾਰ ਆਉਂਦਾ, ਜੇ ਆਪਾਂ ਕੀ, ਜੇ ਕਿਸੇ ਨੇ ਬਾਹਰ ਜਾਣਾ, ਪਰਿਵਾਰ ਦੇ ਮੈਂਬਰ ਨੂੰ ਕਹਿਣਾ, ਹੁਣ ਕਿੱਥੇ ਚੱਲਿਆ ਮੂੰਹ ਚੱਕ ਕੇ, ਮੂੰਹ ਚੱਕ ਕੇ, ਉਹਦਾ ਮਤਲਬ ਵੀ ਮੂੰਹ ਚੱਕਣ ਦਾ ਮਤਲਬ ਵੀ ਕੀ ਹੁੰਦਾ? ਵੀ ਹੰਕਾਰ ਨਾਲ ਜਾਣਾ, ਵੀ ਧਰਤੀ ਤੇ ਨਹੀਂ ਦੇਖਦਾ ਹੈਗਾ, ਵੀ ਕਿਸੇ ਨੂੰ ਨਜ਼ਰ ਥੱਲੇ ਨਹੀਂ ਲਿਆਉਂਦਾ, ਉੱਤੇ ਰੱਖਦਾ ਨਿਗਾਹ। ਜੇ ਇਸੇ ਗੱਲ ਨੂੰ ਕਿਹਾ ਜਾਵੇ ਵੀ ਹੁਣ ਤੁਸੀਂ ਕਿੱਥੇ ਜਾ ਰਹੇ ਹੋ, ਤੁਸੀਂ ਛੇਤੀ ਆ ਜਿਓ, ਤੁਹਾਡੇ ਬਿਨਾਂ ਘਰ ਸੁੰਨਾ ਜਿਹਾ ਰਹਿੰਦਾ ਹੈ, ਜਾਂ ਤੁਹਾਡੇ ਨਾਲ ਕੁਛ ਖਾਸ ਗੱਲ ਕਰਨੀ ਹੈ, ਜਾਂ ਕੁਛ ਵੀ ਕਹਿ ਸਕਦੇ ਹਾਂ। ਮੈਂ ਐਸੀ ਗੱਲ, ਇੰਨੀ ਕੁ ਤਾਂ ਸੱਚੇ ਪਾਤਸ਼ਾਹ ਨੇ ਸਾਨੂੰ ਬੁੱਧੀ ਦਿੱਤੀ ਹੈ ਵੀ ਅਸੀਂ ਗੱਲ ਦੀ ਪੈਕਿੰਗ, ਵੀਡੀਓ ਐਡਿਟ ਕਰਨ ਜਾਣਦੇ ਹਾਂ ਆਪਾਂ ਵੀ ਆਹ ਵੀਡੀਓ ਲੋਕਾਂ ਨੂੰ ਕਿਵੇਂ ਵਧੀਆ ਲੱਗੂਗੀ, ਪਰ ਅਸੀਂ ਆਪਦੀਆਂ ਜਿਹੜੀਆਂ ਗੱਲਾਂ ਨੇ ਦੂਜੇ ਵਾਸਤੇ ਕਹਿਣ ਵਾਸਤੇ, ਉਹ ਅਸੀਂ ਐਡਿਟ ਨਹੀਂ ਕਰਨ ਜਾਣਦੇ, ਉਹ ਅਸੀਂ ਪੈਕਿੰਗ ਨਹੀਂ ਕਰਨ ਜਾਣਦੇ, ਗੱਲਾਂ ਦੇ ਉੱਤੇ ਸੋਹਣਾ ਕਵਰ ਨਹੀਂ ਕਰਨਾ ਜਾਣਦੇ। ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਡਾ ਸਰੀਰ ਬਣਾਇਆ, ਜੇ ਉਤਲੀ ਚਮੜੀ ਉਧੇੜਦੀ ਹੈ, ਵਿੱਚ ਕਿਰਮ ਚੱਲਦੇ ਨੇ ਸਾਡੇ।
ਪੈਕਿੰਗ ਕਰਕੇ ਤੋਰਿਆ ਸੱਚੇ ਪਾਤਸ਼ਾਹ ਮਹਾਰਾਜ ਨੇ ਵੀ ਇਹ ਬੰਦੇ ਨੂੰ ਸੋਹਣਾ ਨਹੀਂ ਲੱਗਣਾ। ਸੋਹਣਾ ਬਣਾਉਣ ਵਾਸਤੇ ਮੁਖੜਾ ਦਿੱਤਾ, ਸੋਹਣੀ ਚਮੜੀ ਦਿੱਤੀ। ਪੈਕਿੰਗ ਤਾਂ ਹਰ ਇੱਕ ਚੀਜ਼ ਨੂੰ ਪ੍ਰਮਾਤਮਾ ਨੂੰ ਵੀ ਮਜਬੂਰੀ ਬਣ ਗਈ ਵੀ ਬੰਦੇ ਨੂੰ ਪਾਲਿਸ਼ ਕਰਕੇ ਪੈਕਿੰਗ ਕਰਕੇ ਤੋਰੀਏ ਤਾਂ ਇੱਕ ਦੂਜੇ ਨੂੰ ਸੋਹਣਾ ਲੱਗੂਗਾ। ਪਰ ਜੇ ਪ੍ਰਮਾਤਮਾ ਨੇ ਸਾਨੂੰ ਪੈਕਿੰਗ ਕਰਕੇ, ਪਾਲਿਸ਼ ਕਰਕੇ, ਕਵਰ ਕਰਕੇ, ਵਧੀਆ ਸੋਹਣਾ ਦੇਖਣ ਵਾਸਤੇ ਐਡਿਟ ਕਰਕੇ ਸਾਨੂੰ ਦਿੱਤਾ ਹੈ ਸਰੀਰ, ਜੇ ਹੱਥਾਂ ਦੀ ਇਹਨਾਂ ਚਮੜੀ ਉਧੇੜਦੀ ਹੈ, ਵਿੱਚੋਂ ਕੀ ਨਿਕਲੂਗਾ? ਪੀਕ, ਲਹੂ, ਮਿੱਝ, ਇਹ ਨਿਕਲੂਗਾ, ਸੋਹਣਾ ਲੱਗਣਾ, ਮੱਖੀਆਂ ਨੇ ਨਹੀਂ ਟਿਕਣ ਦੇਣਾ ਸਾਨੂੰ। ਪਰ ਅਸੀਂ ਜਦੋਂ ਮੂੰਹੋਂ ਬੋਲ ਕੇ ਆਪਦੇ ਘਰਦਿਆਂ ਦੇ ਰਿਸ਼ਤੇ ਵਿਗਾੜ ਲੈਂਦੇ ਹਾਂ ਨਾ, ਸਾਡੇ ਕੋਲੇ ਸਮਝ ਲਓ ਹੁਨਰ ਨਹੀਂ, ਆਪਦੀ ਗੱਲ ਕਹਿਣ ਦਾ ਹੁਨਰ ਨਹੀਂ, ਅਸੀਂ ਮੂਰਖ ਹਾਂ। ਬਹੁਤ ਪੜ੍ਹੇ ਲਿਖੇ ਹੋ ਗਏ, ਬਹੁਤ ਕੁਛ ਕਰ ਲਿਆ, ਧਾਰਮਿਕ ਵੀ ਹਾਂ, ਗ੍ਰੰਥ ਵੀ ਪੜ੍ਹਦੇ ਹਾਂ, ਸਵੇਰੇ ਵੀ ਜਾਂਦੇ ਹਾਂ ਗੁਰਦੁਆਰੇ, ਸ਼ਾਮ ਨੂੰ ਪਾਠ ਵੀ ਕਰਦੇ ਹਾਂ, ਪਰ ਸੱਚੇ ਪਾਤਸ਼ਾਹ ਮਹਾਰਾਜ ਦਾ ਜਿਹੜਾ ਬਚਨ ਹੈ ਨਾ, ਨਾਲੇ ਰੋਜ਼ ਕਹਿੰਦੇ ਸਿੱਖਾਂ ਦਾ ਮਨ ਨੀਵਾਂ, ਜੇ ਮਨ ਨੀਵਾਂ ਹੋਊਗੀ ਮੱਤ ਉੱਚੀ ਤਾਂ ਹੋਊਗੀ। ਇਸ ਕਰਕੇ ਸਾਡੇ ਘਰਾਂ ਦੇ ਜੇ ਟੁੱਟਦੇ ਰਿਸ਼ਤੇ ਨੇ, ਸਾਡੀ ਸਿਰਫ ਆਹ ਜ਼ਬਾਨ ਕਰਕੇ, ਜੀਭ ਕਰਕੇ ਹੈ, ਜੀਭ ਕਰਕੇ ਹੈ। ਇਹ ਐਡੀ ਹੁਸ਼ਿਆਰ ਹੈ ਨਾ, ਐਡੀ ਚਲਾਕ ਹੈ, 32 ਦੰਦਾਂ ਦੇ ਥੱਲੇ ਵੀ, ਨਾਲੇ 32 ਦੰਦਾਂ, ਤਿੱਖੇ ਦੰਦਾਂ ਦੇ ਥੱਲੇ ਦੰਦਾਂ ਜੜ੍ਹਾਂ ਥੱਲੇ ਹੈ, ਪਰ ਇਹ ਫੇਰ ਵੀ ਗੱਲ ਕਹਿ ਕੇ ਬਚੀ ਰਹਿੰਦੀ ਹੈ। ਇਸ ਤੋਂ ਸਿੱਖਿਆ ਲੈ ਲਓ ਵੀ ਪਰਿਵਾਰ ਵਿੱਚ ਕਲੇਸ਼ਾਂ ਤੋਂ ਕਿਵੇਂ ਬਚਣਾ। ਸਾਰੇ 10 ਦੇ 10 ਮੈਂਬਰ ਨੇ, 5 ਨੇ, ਉਹਨਾਂ ਦੇ ਵਿੱਚ ਕਿਹੜੀ ਗੱਲ ਨਾਲ ਬਚਣਾ, ਇੱਕ ਵਿਧੀ ਹੁੰਦੀ ਹੈ ਵੀ ਆਪਾਂ ਨੇ ਇਸ ਗੱਲ ਤੋਂ ਬਚਣਾ ਹੈ, ਇਹ ਗੱਲ ਆਪਾਂ ਨੇ ਕਹਿਣੀ ਹੈ, ਇਹ ਗੱਲ ਨੂੰ ਪੋਲਿਸ਼ ਕਰਕੇ, ਸਮਾਰ ਕੇ ਚੰਗੀ ਤਰ੍ਹਾਂ ਪਰੋਸਣਾ। ਜੇ ਕੋਈ ਇਸਤਰੀ ਹੈ ਨਾ, ਦਾਲ ਪ੍ਰਸ਼ਾਦਾ ਵਧੀਆ ਬਣਾਉਂਦੀ ਹੈ, ਬਹੁਤ ਸੋਹਣਾ ਪਰੋਸਣ ਜਾਣਦੀ ਹੈ, ਬੰਦੇ ਨੂੰ ਛਕਣ ਨੂੰ ਜੀਅ ਕਰਦਾ। ਪਰ ਜੇ ਸਭ ਕੁਛ ਪਰੋਸ ਕੇ, ਥਾਲੀ ਪਰੋਸ ਕੇ ਰੱਖ ਦੇਵੇ ਮੂਹਰੇ, ਜੇ ਉਹਨੂੰ ਕਹਿ ਲਵੇ ਚੰਗੇ ਪਰੌਂਠੇ ਬਣਾਏ ਨੇ, ਦਹੀਂ ਹੈ, ਅਚਾਰ ਹੈ, ਹੋਰ ਵੀ ਸਭ ਕੁਛ ਦੇਖਣ ਨੂੰ ਛਕਣ ਨੂੰ ਜੀਅ ਕਰੇਗਾ। ਪਰ ਜੇ ਫੜਾਉਣ ਵੇਲੇ ਕੀ ਕਵੇ ਵੀ ਲੈ ਝੁਲਸ ਲੈ, ਡੱਫ ਲੈ, ਉਹ ਸਾਰਾ ਕੁਛ ਖਾਣਾ ਖਰਾਬ ਹੋ ਗਿਆ ਨਾ। ਕਾਹਦੇ? ਆਹ ਜੀਭ ਕਰਕੇ, ਬਚਨਾਂ ਕਰਕੇ ਬਹੁਤ ਕੁਛ ਹੈ। ਬਚਨ ਜਦ ਤੱਕ ਤੁਸੀਂ ਨਾ ਮੂੰਹ ਦੇ ਉੱਤੇ, ਜ਼ਬਾਨ ਦੇ ਉੱਤੇ ਲਗਾਮ ਨਹੀਂ ਦਿੰਦੇ, ਤੁਹਾਡਾ ਪਰਿਵਾਰ ਨਹੀਂ ਚੱਲ ਸਕਦਾ। ਜਦ ਤੁਸੀਂ ਨੀਵੇਂ ਨਹੀਂ ਹੋਣਾ ਜਾਣਦੇ, ਜਿਹੜਾ ਨੀਵਾਂ ਨਹੀਂ ਹੋਣਾ ਜਾਣਦਾ ਉਹ ਪਰਿਵਾਰ ਚਲਾਉਣ ਦੇ ਹੱਕਦਾਰ ਹੀ ਨਹੀਂ, ਉਹਨੂੰ ਸ਼ਾਦੀ ਕਰਾਉਣ ਦਾ ਫਾਇਦਾ ਨਹੀਂ, ਕਲੇਸ਼ ਦਾ ਘਰ ਹੈ ਦੋਨੇ ਪਾਸੇ।
ਇਸ ਕਰਕੇ ਇਹ ਗੱਲਾਂ ਗੁਰਬਾਣੀ ਤੋਂ ਸਿੱਖੀਆਂ ਜਾਂਦੀਆਂ ਨੇ। ਟੁੱਟਦੇ ਰਿਸ਼ਤੇ ਸਾਰੇ ਜ਼ਬਾਨ ਦੇ ਕਰਕੇ, ਨੀਵਾਂ ਹੋਣ ਦੇ ਖਾਤਰ। ਜੇ ਕੋਈ ਮਾੜਾ ਜਿਹਾ ਬੋਲਦਾ, ਹੋਰ ਨੀਵਾਂ ਹੋ ਜਾਓ, ਹੋਰ ਨੀਵਾਂ ਹੋ ਜਾਓ, ਪਰਿਵਾਰ ਤਾਂ ਐਂ ਚੱਲੂਗਾ ਫਿਰ। ਨੀਵਾਂ ਹੋਣ ਤੋਂ ਬਾਅਦ ਜਦੋਂ ਕਿਸੇ ਨੂੰ ਆਪਾਂ ਖੁਸ਼ ਕਰ ਲੈਂਦੇ ਨਾ, ਉਸ ਤੋਂ ਬਾਅਦ ਸਾਡੇ ਅੰਦਰ ਜਿਹੜਾ ਅੰਮ੍ਰਿਤ ਬਣਦਾ ਉਹ ਬਹੁਤ ਆਨੰਦਦਾਈ ਹੁੰਦਾ। ਬੰਦੇ ਨੂੰ ਐਂ ਲੱਗਦਾ ਫਤਿਹ ਕਰ ਲਈ ਕੋਈ ਵੱਡਾ। ਛੋਟੇ ਘਰ ਪਰਿਵਾਰ ਤੇ ਫਤਿਹ ਪਾਵਾਂਗੇ ਨੀਵਾਂ ਹੋ ਕੇ, ਫਿਰ ਬਾਹਰਲੇ ਲੋਕਾਂ ਦੇ ਨਾਲ ਉਹ ਕਰਾਂਗੇ। ਤੁਸੀਂ ਪਰਿਵਾਰ ਚਲਾਉਣੇ ਨੇ, ਇਸ ਕਰਕੇ ਨੀਵਾਂ ਹੋਣਾ, ਪਰਿਵਾਰ ਨੂੰ ਸਮਝਣਾ, ਆਪਦੀ ਗੱਲ ਬਾਹਰ ਨਾ ਜਾਣ ਦੇਣੀ, ਇਹ ਗੱਲਾਂ ਸਾਰੇ ਨੁਕਤੇ ਨੇ। ਗੁਰਬਾਣੀ ਪੜ੍ਹੀਏ, ਪਰ ਗੁਰਬਾਣੀ ਜਿਹੜਾ ਕੁਛ ਆਪਣੇ ਆਪ ਕੋ ਜਾਣੈ ਨੀਚਾ ਸੋਈ ਗਣੀਐ ਸਭ ਤੇ ਉੱਚਾ। ਸੁਖੀ ਬਸੈ ਮੋਰੋ। ਗੁਰੂ ਤਾਂ ਤੁਹਾਡੇ ਵਾਸਤੇ ਅਰਦਾਸਾਂ ਕਰਦੇ ਸਾਡਾ ਪਰਿਵਾਰ ਸੁਖੀ ਬਸੇ, ਪਰ ਜਿਹੜਾ ਪਰਿਵਾਰ ਹੈ ਜਿਹਦੇ ਵਾਸਤੇ ਅਰਦਾਸਾਂ ਕਰ ਰਹੀਆਂ ਨੇ, ਗੁਰੂਆਂ ਦੇ ਜਿਹੜਾ ਸੰਕਟ ਹੈ, ਜਿਹੜੇ ਹਾਲਾਤ ਗੁਰੂਆਂ ਤੇ ਆਏ ਨੇ, ਕਿ ਉਹਨਾਂ ਦੇ ਹਾਲਾਤ ਚੰਗੇ ਸੀ? ਦਸਵੇਂ ਪਾਤਸ਼ਾਹ ਦੇ ਹਾਲਾਤ ਚੰਗੇ ਸੀਗੇ? 10-10 ਲਾਸ਼ਾਂ ਰੋਜ਼ ਘਰੇ ਆਉਂਦੀਆਂ। ਆਪਾਂ ਕਹਿੰਦੇ ਸਾਡੇ ਘਰ ਦੇ ਤਾਂ ਹਾਲਾਤ ਵਧੀਆ ਨਹੀਂ ਹੈਗੇ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਰਲ ਜਾਓ, ਫਿਰ ਉਹਨਾਂ ਦੇ ਹਾਲਾਤ ਦੇਖ ਲਓ ਕਿਹੋ ਜਿਹੇ ਹੋਏ ਨੇ। ਪਿਤਾ ਦਾ ਸਿਰ ਕੱਟਿਆ ਹੋਇਆ ਜਦੋਂ, ਉਹ ਹਾਲਾਤ ਵਧੀਆ ਸੀ? ਪੁੱਤਰਾਂ ਦੀਆਂ ਸ਼ਹੀਦੀਆਂ, ਗੁਰੂ ਅਰਜਨ ਦੇਵ ਦੇ ਘਰੇ ਕੀ ਨਹੀਂ ਕਲੇਸ਼ ਹੋਇਆ, ਪ੍ਰਿਥੀ ਚੰਦ ਵਰਗੇ ਨੇ ਕੀ ਕੁਛ। ਇਹ ਚੀਜ਼ਾਂ ਜੇ ਤਾਂ ਗੁਰੂ ਵਾਲੇ ਬਣਨਾ, ਫਿਰ ਤਾਂ ਨੀਵਾਂ ਹੋਣਾ ਪਊਗਾ, ਨਹੀਂ ਆਪਣੇ ਪਰਿਵਾਰਾਂ ਨੂੰ ਕੋਈ ਨਹੀਂ ਇਕੱਠਾ ਕਰ ਸਕਦਾ ਹੈਗਾ। ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਮੇਰਾ ਮਨ ਨੀਵਾਂ। ਸਿੱਖਾਂ ਦਾ ਨਾ ਕਿਹਾ ਕਰੋ, ਆਪਦਾ ਵੀ ਕਿਹਾ ਕਰੋ। ਜੇ ਤੁਸੀਂ ਇਕੱਲੇ ਅਰਦਾਸ ਹੁੰਦੇ ਨਾ, ਉਦੋਂ ਇਹ ਕਿਹਾ ਕਰੋ ਵੀ ਮੇਰਾ ਮਨ ਨੀਵਾਂ, ਮੱਤ ਉੱਚੀ ਕਰੋ। ਸਾਂਝੀ ਅਰਦਾਸ ਵਿੱਚ ਕਹਿਣਾ ਸਿੱਖਾਂ ਦਾ ਮਨ ਨੀਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।